ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ ਗੁਜਰੀ ਰਾਗ ਦੇ ਵਿੱਚ। ਆਸਾ ਜੀ ਦੇ 9 ਸ਼ਬਦ ਸੰਪੂਰਨ ਹੋਏ ਸੀ। ਆਓ ਦਸਵਾਂ ਸ਼ਬਦ ਮਹਾਰਾਜ ਜੀ ਪੰਚਮ ਪਾਤਸ਼ਾਹ ਜੀ ਭਾਈ ਆਰੰਭ ਕਰਦੇ ਹਨ ਜੀ। ਗੁਜਰੀ ਮਹੱਲਾ ਪੰਜਵਾਂ, ਦੋ ਪਦੇ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਦੋ ਪਦੇ ਆਰੰਭ ਹੋਈ ਹੈ। ਭਾਵ ਕਿ ਦੋ ਬੰਦਾਂ ਵਾਲੇ ਸ਼ਬਦ, ਦੋ ਪੈਰਿਆਂ ਵਾਲੇ ਸ਼ਬਦ। ਪਾਤਸ਼ਾਹ ਜੀ ਦੂਜੇ ਘਰ ਸੁਰ ਤਾਲ ਦੇ ਵਿੱਚ ਭਾਈ ਇਹ ਬਾਣੀ ਨੂੰ ਗਾਉਣ ਦੀ ਹਦਾਇਤ ਕਰਦੇ ਹਨ। ਮੰਗਲਾਚਰਨ ਕਰਦੇ ਹੋਏ ਇਹ ਬਾਣੀ ਦਾ ਸ਼ਬਦਾਂ ਦੀ ਆਰੰਭਤਾ ਕਰਦੇ ਹਨ ਪਾਤਸ਼ਾਹ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਲੀ ਪੂਰਨ ਪ੍ਰਮਾਤਮਾ ਪਰਮੇਸ਼ਰ ਅਕਾਲ ਪੁਰਖ ਹਰੀ ਇੱਕ ਸਰੂਪ ਹੈ। ਇੱਕ ਹੀ ਸਾਰੇ ਬ੍ਰਹਿਮੰਡ ਖੰਡ ਸ੍ਰਿਸ਼ਟੀ ਦਾ ਪਰਮੇਸ਼ਰ ਹਰੀ ਮਾਲਕ ਹੈ, ਜਿਹਦੀ ਮੂਰਤ ਮਹਾਰਾਜ ਜੀ ਕਹਿੰਦੇ ਸੱਤ ਹੈ, ਕਾਲ ਤੋਂ ਰਹਿਤ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ, ਸੱਚੇ ਗੁਰੂ ਦੀ ਕਿਰਪਾ ਦੇ ਨਾਲ ਪ੍ਰਭੂ ਦੀ, ਪਰਮਾਤਮਾ ਦੀ, ਹਰੀ ਦੀ ਪ੍ਰਾਪਤੀ ਹੈ ਜੀ। ਪਤਤ ਪਵਿੱਤਰ ਲੀਨੇ ਕਰ ਆਪਣੇ, ਸਗਲ ਕਰਤ ਨਮਸਕਾਰ। ਬਰਨ ਜਾਤ ਕੋ ਪੁੱਛੈ ਨਾਹੀ, ਬਾਛੈ ਚਰਨ ਵਾਰੋ। ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਭਾਈ ਸ਼ਬਦ ਦੀ ਆਰੰਭਤਾ ਕਰਦੇ ਹਨ।
ਉੱਥੇ ਪਾਤਸ਼ਾਹ ਜੀ ਬਚਨ ਕਰਦੇ ਹਨ, ਪਤਿਤ ਪਵਿੱਤਰ ਕੀਨੇ ਕਰ ਆਪਣੇ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਪ੍ਰਭੂ ਜਿਹੜਾ ਪਰਮੇਸ਼ਰ ਹੈ ਹਰੀ ਆਪਣੇ ਬਣਾ ਲੈਂਦਾ ਹੈ, ਫਿਰ ਉਹ ਰੂਹਾਂ ਨੂੰ ਆਪਣੇ ਵਰਗੀ ਕਰ ਲੈਂਦਾ ਉਹ। ਤੇ ਮਹਾਰਾਜ ਜੀ ਕਹਿੰਦੇ ਜਿਹੜੇ ਪਤਿਤ ਹੁੰਦੇ ਹਨ, ਪਤਿਤ ਉਸ ਮਨੁੱਖ ਨੂੰ ਕਹਿੰਦੇ ਹਨ ਜਿਹੜੀ ਆਤਮਾ ਪਤਿਤ ਪੁੰਨੇ ਵਿੱਚ ਕਾਲੀ ਹੋ ਜਾਂਦੀ ਹੈ, ਜਿਹੜਾ ਵਿਕਾਰਾਂ ਦੇ ਮਗਰ ਤੁਰਦੇ ਮਨੁੱਖ, ਉਹਨਾਂ ਨੂੰ ਪਤਿਤ ਕਿਹਾ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਐਸੀਆਂ ਆਤਮਾਵਾਂ ਜਿਹੜੀਆਂ ਪਤਿਤ ਹੋ ਜਾਂਦੀਆਂ ਨੇ, ਜਿਹੜੇ ਪ੍ਰਾਣੀ ਪਤਿਤ ਹੋ ਜਾਂਦੇ ਹਨ, ਪਾਤਸ਼ਾਹ ਜੀ ਕਹਿੰਦੇ ਪਵਿੱਤਰ, ਉਹਨਾਂ ਨੂੰ ਵੀ ਉਹ ਸਤਿਗੁਰੂ ਜਿਹੜਾ ਪਵਿੱਤਰ ਕਰ ਦਿੰਦਾ, ਐਸੇ ਪਤਿਤ ਆਤਮਾਵਾਂ ਪੁਨੀਤ ਬਣਾ ਦਿੰਦਾ, ਮਿੱਤਰ ਬਣਾ ਦਿੰਦਾ, ਨਿਰਮਲ ਕਰ ਦਿੰਦਾ, ਸੁੱਧ ਕਰ ਦਿੰਦਾ। ਜਦੋਂ ਪਤਿਤ ਤੋਂ ਪੁਨੀਤ ਹੁੰਦਾ ਮਨੁੱਖ, ਪਤਿਤ ਮਨੁੱਖ ਵੀ ਜਦੋਂ ਉਹਦਾ ਸੰਗ ਕਰਦਾ ਹੈ ਨਾ, ਸਤਿਗੁਰਾਂ ਦੀ ਸੰਗਤ ਕਰਦਾ, ਸਤਿਗੁਰ ਦਾ ਸੰਗ ਕਰਦਾ, ਸਤਿਗੁਰ ਨਾਲ ਸਤਿਗੁਰ ਕਦਮ ਪੱਟਦਾ, ਸਤਿਗੁਰ ਵੱਲ ਤੁਰਦਾ, ਤਾਂ ਸਹਿਜੇ ਸਹਿਜੇ ਉਹ ਪਵਿੱਤਰ ਹੋਣਾ ਸ਼ੁਰੂ ਹੋ ਜਾਂਦਾ ਹੈ। ਜਿਹਦੇ ਪਰਥਾਏ ਬਾਣੀ ਦੇ ਵਿੱਚ ਆਪਾਂ ਨੂੰ ਅਨੇਕਾਂ ਹੀ ਸਾਖੀਆਂ ਉਦਾਹਰਨਾਂ ਪ੍ਰਾਪਤ ਹੋ ਜਾਣਗੀਆਂ। ਪਤਿਤ ਲੋਕਾਂ ਨੂੰ ਵੀ ਮਹਾਰਾਜ ਨੇ ਪੁਨੀਤ ਬਣਾਇਆ। ਸਭ ਤੋਂ ਪਹਿਲੀ ਉਦਾਹਰਨ ਸੱਜਣ ਠੱਗ ਦੀ ਆ ਜਾਂਦੀ ਆਪਣੇ ਸਾਹਮਣੇ, ਜਿਹਨੂੰ ਗੁਰੂ ਨਾਨਕ ਮਹਾਰਾਜ ਜੀ ਨੇ ਪਤਿਤ ਤੋਂ ਪੁਨੀਤ ਕਰਤਾ। ਜਿੱਥੇ ਸੱਜਣ ਠੱਗ ਸੀ ਉੱਥੇ ਸੱਚਾ ਸੱਜਣ ਬਣਾਤਾ ਸਤਿਗੁਰਾਂ ਨੇ। ਪਹਿਲੋਂ ਸੀ ਬਾਹਰੋਂ ਲੋਕਾਂ ਨੂੰ ਦਿਖਾਵੇ ਵਾਸਤੇ ਪੁਨੀਤ ਸੀ, ਮਿੱਤਰ ਸੀ, ਪਰ ਅੰਦਰਲਾ ਮਨ ਜਿਹੜਾ ਆਤਮਾ ਉਹ ਪਾਪਾਂ ਨਾਲ ਭਰੀ ਪਈ ਸੀ। ਪਵਿੱਤਰ ਤੋਂ ਪੁਨੀਤ ਬਣ ਗਏ, ਪਵਿੱਤਰ ਆਤਮਾ ਬਣ ਗਈ ਪਤਿਤ ਤੋਂ। ਉਹ ਗੁਰੂ ਨਾਨਕ ਮਹਾਰਾਜ ਜੀ ਸੱਜਣ ਠੱਗ ਦਾ ਉਧਾਰ ਕਰਤਾ। ਜਿੱਥੇ ਵੀ ਜਾਂਦੇ ਸੀ ਸਤਿਗੁਰੂ ਜੀ ਕਿਸੇ ਨਾ ਕਿਸੇ ਰੂਹ ਦਾ ਉਧਾਰ ਕਰਨ ਵਾਸਤੇ, ਕਿਸੇ ਨੂੰ ਹਉਮੈ ਚੋਂ ਬਾਹਰ ਕੱਢਣ ਵਾਸਤੇ, ਜਿਹੜੇ ਲੋਕ ਆਪਣੇ ਆਪ ਨੂੰ ਰੱਬ ਸਮਝਦੇ ਸੀ ਜਾਂ ਬਹੁਤ ਮੈਲੀਆਂ ਰੂਹਾਂ, ਉਹਨਾਂ ਨੂੰ ਸੁੱਧ ਕਰਨ ਵਾਸਤੇ ਉਹਨਾਂ ਦਾ ਪ੍ਰਕਾਸ਼ ਹੋਇਆ ਸੀ। ਤੇ ਅੱਜ ਸੱਜਣ ਠੱਗ ਦੀ ਵਾਰੀ ਆਈ ਤੇ ਮਹਾਰਾਜ ਜੀ ਦੇਖੋ ਆਪਣੇ ਆਪ ਗਏ। ਜਿੱਥੇ ਵੀ ਸਤਿਗੁਰੂ ਜਾਂਦੇ ਸੀ ਕੋਈ ਬੁਲਾਉਂਦਾ ਨਹੀਂ ਸੀ ਮਹਾਰਾਜ, ਖੁਦ ਮਹਾਰਾਜ ਜੀ ਬਿਧ ਬਣਾ ਕੇ ਉੱਥੇ ਪਹੁੰਚਦੇ ਸੀ ਉਧਾਰ ਕਰਨ ਵਾਸਤੇ। ਅੱਜ ਸੱਜਣ ਠੱਗ ਦਾ ਉਧਾਰ ਕੀਤਾ। ਪਹਿਲੋਂ ਭਾਵੇਂ ਕਿ ਭੁਲੇਖੇ ਵਿੱਚ ਸੀ ਸੱਜਣ ਠੱਗ ਕਿ ਮਹਾਰਾਜ ਨੂੰ ਸਾਧੂ ਹਨ, ਇਹਨਾਂ ਕੋਲ ਮਾਇਆ ਹੋਏਗੀ, ਇਹਨਾਂ ਨੂੰ ਵੀ ਰਾਤ ਦੇ ਅੰਧੇਰੇ ਵਿੱਚ ਮਾਰ ਕੇ ਖੂਹ 'ਚ ਸੱਟ ਦਾਂਗਾ, ਕਿਉਂਕਿ ਉਹਦਾ ਕੰਮ ਐਸਾ ਸੀ, ਉਹਨੇ ਰਾਹ ਦੇ ਵਿੱਚ ਆਪਣਾ ਇੱਕ ਮੰਦਰ ਬਣਾਇਆ ਹੋਇਆ ਸੀ।
ਇੱਕ ਪਾਸੇ ਧਰਮਸ਼ਾਲਾ ਹੈ, ਇੱਕ ਪਾਸੇ ਮਸੀਤ ਹੈ, ਮੰਦਰ ਹੈ। ਭਾਵੇਂ ਕਿਸੇ ਵਰਨ ਦਾ ਵੀ ਆਦਮੀ ਜਾਂਦਾ ਫਸ ਜਾਵੇ ਤਾਂ ਉਹਨੂੰ ਹੀ ਉਹਨੇ ਮਾਰ ਦੇਣਾ, ਲੁੱਟ ਪਲੁੱਟ ਲੈਣਾ, ਲੰਗਰ ਪ੍ਰਸ਼ਾਦਾ ਛਕਾਣਾ। ਰਾਹੀ ਜਿਹੜਾ ਉਹ ਭੁੱਖ ਦਾ ਮਾਰਿਆ ਹੋਇਆ ਚਲਾ ਜਾਂਦਾ ਸੀ। ਰਸਤੇ ਕਿਉਂਕਿ ਕੱਚੇ ਹੁੰਦੇ ਸੀ, ਲੰਬੇ ਪੈਂਡੇ ਹੁੰਦੇ ਸੀ ਤੇ ਰਾਤਾਂ ਕੱਟਣੀਆਂ ਪੈਂਦੀਆਂ ਸੀ ਰਸਤੇ ਵਿੱਚ। ਤੇ ਜਿਹੜਾ ਵੀ ਰਾਤ ਕੱਟਦਾ ਸੀ, ਪਹਿਲੋਂ ਪ੍ਰਸ਼ਾਦਾ ਉਹਦੇ ਨੇ ਛਕਾਣਾ, ਉਹ ਭਗਤ ਕਰਨੀ, ਸੇਵਾ ਚੰਗੀ ਕਰਨੀ। ਰਾਤ ਪੈਣ ਤੇ ਜ਼ਹਿਰ ਪਾ ਦੇਣਾ ਪ੍ਰਸ਼ਾਦੇ ਵਿੱਚ, ਜ਼ਹਿਰ ਪਾ ਕੇ ਮਾਰ ਕੇ ਸਾਰਾ ਕੁਝ ਲੁੱਟ ਲੈਣਾ। ਗੁਰੂ ਨਾਨਕ ਮਹਾਰਾਜ ਨੂੰ ਵੀ ਫੜ ਲਿਆ ਕਿ ਅੱਜ ਇਹਨਾਂ ਨੂੰ ਲੁੱਟਾਂਗਾ। ਤੇ ਮਹਾਰਾਜ ਜੀ ਨੇ ਦੇਖੋ ਪਾਰੋ ਉਤਾਰਾ ਕਰਤਾ, ਕਿਉਂਕਿ ਮਹਾਰਾਜ ਜੀ ਕੋਲ ਸ਼ਸਤਰ ਨਹੀਂ ਸੀ, ਕੋਈ ਹੋਰ ਵਿਧੀ ਨਹੀਂ ਸੀ, ਕੋਈ ਵਿਧੀ ਸੀ ਨਾਮ। ਉਹ ਬਾਣੀ ਪੜ੍ਹਦੇ ਸੀ। ਭਾਈ ਮਰਦਾਨਾ ਜੀ ਨੂੰ ਕਹਿੰਦੇ, ਮਰਦਾਨਿਆ ਰਬਾਬ ਵਜਾ, ਬਾਣੀ ਆਈ ਹੈ। ਤੇ ਸ਼ਬਦ ਦੇ ਵਿੱਚ ਹੀ ਇੰਨੀ ਸ਼ਕਤੀ ਸੀ, ਬਰਕਤ ਸੀ, ਉਹ ਸ਼ਬਦ ਦੇ ਬੋਲਾਂ ਨਾਲ ਹੀ, ਰਸ ਨਾਲ ਹੀ, ਆਨੰਦ ਨਾਲ ਹੀ ਬੰਦਾ ਚੇਂਜ ਹੋ ਜਾਂਦਾ ਸੀ, ਬਦਲ ਜਾਂਦਾ ਸੀ। ਇਸੇ ਤਰ੍ਹਾਂ ਸੱਜਣ ਠੱਗ ਨੂੰ ਸੱਚਾ ਸੱਜਣ ਬਣਾਤਾ। ਤੇ ਮਹਾਰਾਜ ਜੀ ਨੇ ਕਿੰਨੇ ਕੁ ਗਿਣਤੀ ਤੋਂ ਪਰਾਂ ਤਾਰੇ ਹਨ, ਜਿਨ੍ਹਾਂ ਦਾ ਹੰਕਾਰ ਤੋੜਿਆ, ਵਲੀ ਕੰਧਾਰੀ ਵਰਗੇ, ਸੱਜਣ ਠੱਗ ਵਰਗੇ। ਦੇਖੋ ਉੱਥੇ ਗਿਣਤੀ ਨਹੀਂ ਕਰ ਸਕਦੇ ਕਿੰਨੇ ਕੁ ਲੋਕਾਂ ਦਾ, ਦੁਨੀਆ ਦਾ ਪਾਰੋ ਉਤਾਰਾ ਸਤਿਗੁਰਾਂ ਨੇ ਕੀਤਾ। ਤੇ ਸ਼ਬਦ ਗੁਰੂ ਵੀ ਇਸੇ ਤਰ੍ਹਾਂ ਹੀ ਹੈ, ਜਿਹੜਾ ਕੋਈ ਇਹਦੇ ਸੰਗ ਨਿਭਦਾ, ਆਣ ਕੇ ਗੁਰਾਂ ਦੀ ਸੰਗਤ ਕਰਦਾ, ਪਤਿਤ ਆਤਮਾ ਵੀ ਮੈਲੀ ਵੀ ਸੁੱਧ ਹੋ ਜਾਂਦੀ ਹੈ। ਮਹਾਰਾਜ ਪੰਜਵੇਂ ਪਾਤਸ਼ਾਹ ਜੀ ਸਾਨੂੰ ਉਦਾਹਰਨ ਦੇ ਰਹੇ ਹਨ, ਪਤਿਤ ਪਵਿੱਤਰ। ਮਹਾਰਾਜ ਜੀ ਇੱਥੇ ਪਵਿੱਤਰ ਕਹਿੰਦੇ ਹਨ, ਕਹਿੰਦੇ ਪਤਿਤ ਪਵਿੱਤਰ ਲੀਏ ਕਰ ਆਪਣੇ। ਜਿਨ੍ਹਾਂ ਤੇ ਉਹ ਕਿਰਪਾ ਧਾਰ ਦਿੰਦਾ ਨਾ, ਨਿਗਾਹ ਨਾਲ ਕਿਰਪਾ ਦੀ ਨਾਲ ਤੱਕ ਲੈਂਦਾ, ਸਾਡੇ ਵੱਡੇ ਕਰਮ ਪਿਛਲੇ ਜਾਗ ਜਾਂਦੇ ਹਨ, ਫਿਰ ਉਹਨਾਂ ਨੂੰ ਮਿੱਤਰ ਬਣਾਉਂਦਾ ਉਹ ਮਾਲਕ। ਭਾਵੇਂ ਪਤਿਤ ਤੋਂ ਪਤਿਤ ਆਤਮਾ ਹੋਵੇ, ਉਹਨਾਂ ਨੂੰ ਵੀ ਸੁੱਧ ਕਰ ਦਿੰਦਾ ਹੈ। ਆਪਣੇ ਸਗਲ ਕਰਤ ਨਮਸਕਾਰੋ। ਮਹਾਰਾਜ ਜੀ ਕਹਿੰਦੇ ਫਿਰ ਉਹਨਾਂ ਨੂੰ ਲੋਕ ਨਮਸਕਾਰ ਕਰਦੇ ਹਨ। ਪਤਿਤ ਤੋਂ ਉਹਨਾਂ ਨੇ ਮਿੱਤਰ ਬਣਾ ਲਏ, ਮਿੱਤਰ ਐਸੇ ਬਣਾਏ ਕਿ ਲੋਕ ਨਹੀਂ ਪਰਲੋਕ ਤੱਕ ਵੀ ਸੰਗ ਨਿਭਦੇ ਮਹਾਰਾਜ। ਉੱਥੇ ਇੱਥੇ ਤੱਕ ਨਹੀਂ, ਉਹ ਬਾਣੀ ਪੜ੍ਹ ਕੇ ਆਤਮਾ ਇੰਨੀਆਂ ਸੁੱਧ ਹੋ ਜਾਂਦੀਆਂ, ਨਿਰਮਲ ਹੋ ਜਾਂਦੀਆਂ। ਉਸੇ ਆਤਮਾਵਾਂ, ਉਸੇ ਲੋਕ, ਉਸੇ ਗੁਰਮੁਖ ਨੂੰ, ਭਗਤ ਨੂੰ ਲੋਕ ਫਿਰ ਦੁਨੀਆ ਨਮਸਕਾਰ ਕਰਦੀ ਹੈ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਸਗਲ ਕਰਤ ਨਮਸਕਾਰੋ। ਸਗਲ ਤੋਂ ਭਾਵ ਸਾਰਾ ਜਹਾਨ, ਸਾਰੀ ਸ੍ਰਿਸ਼ਟੀ ਕਹਿੰਦੇ ਭਗਤਾਂ ਨੂੰ ਨਮਸਕਾਰ ਕਰਦੀ ਹੈ, ਭਾਵੇਂ ਉਹ ਪਹਿਲੋਂ ਜਿਵੇਂ ਦੇ ਮਰਜ਼ੀ ਸੀ, ਜਦੋਂ ਭਗਤੀ ਵਾਲਾ ਜੀਵਨ ਬਣਿਆ, ਜਦੋਂ ਸਾਡਾ ਜੀਵਨ ਚੇਂਜ ਹੋਏਗਾ ਤੇ ਉਹੀ ਲੋਕ ਸਾਨੂੰ ਨਮਸਕਾਰ ਕਰਨਗੇ। ਕੋਈ ਬਾਣੀ ਦਾ ਪ੍ਰਤਾਪ ਹੀ ਐਸਾ ਹੈ, ਬਾਣੀ ਦੀ ਬਰਕਤ ਹੀ ਐਸੀ ਹੈ। ਉਹ ਮਨੁੱਖ ਆਮ ਮਨੁੱਖ ਤੋਂ ਮਹਾਰਾਜ ਜੀ ਕਿਰਪਾ ਕਰਕੇ ਖਾਸ ਬਣਾ ਦਿੰਦੇ ਨੇ, ਆਮ ਤੋਂ ਖਾਸ ਕਰ ਦਿੰਦੇ ਹਨ। ਲੋਕ ਫਿਰ ਨਮਸਕਾਰ ਕਰਦੇ ਹਨ ਬਾਣੀ ਕਰਕੇ, ਕਿਉਂਕਿ ਮਨੁੱਖ ਨੂੰ ਨਹੀਂ, ਬਾਣੀ ਨੂੰ ਲੋਕ ਨਮਸਕਾਰ ਕਰਦੇ ਹਨ, ਸ਼ੁਭ ਗੁਣਾਂ ਨੂੰ ਦੁਨੀਆ ਨਮਸਕਾਰ ਕਰਦੀ ਹੈ। ਮਹਾਰਾਜ ਕਹਿੰਦੇ ਸਗਲ ਕਰਤ ਨਮਸਕਾਰੋ, ਵਰਨ ਜਾਤ ਕੋ ਪੁੱਛੈ ਨਾਹੀ, ਬਾਂਛੇ ਚਰਨ ਰਵਾਰੋ। ਮਹਾਰਾਜ ਜੀ ਕਹਿੰਦੇ ਫਿਰ ਕੋਈ ਇਹ ਵੀ ਨਹੀਂ ਪੁੱਛਦਾ ਕਿ ਤੇਰੀ ਜਾਤ ਕੀ ਹੈ, ਤੇਰਾ ਵਰਨ ਕੀ ਹੈ। ਗੁਰੂ ਮਹਾਰਾਜ ਜੀ ਕਹਿ ਰਹੇ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਫਿਰ ਇਹ ਥੋੜਾ ਪੁੱਛਦੇ ਆ ਕਿ ਤੇਰੀ ਜਾਤ ਕੀ ਹੈ, ਤੇਰਾ ਵਰਨ ਕੀ ਹੈ। ਉੱਥੇ ਤਾਂ ਫਿਰ ਗੁਰਮੁਖ ਜਨ ਨਮਸਕਾਰ ਹੀ ਉਹਨਾਂ ਦੇ ਚਰਨਾਂ ਤੇ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਜਗਤ ਉਹਨਾਂ ਨੂੰ ਨਮਸਕਾਰ ਕਰਦਾ, ਵਰਨ ਜਾਤ ਕੋ ਪੁੱਛੈ ਨਾਹੀ। ਮਹਾਰਾਜ ਜੀ ਕਹਿੰਦੇ ਵਰਨ ਜਾਤ ਦਾ ਸਿਲਸਿਲਾ ਖਤਮ ਹੋ ਜਾਂਦਾ ਇੱਥੇ। ਤੇ ਉਦਾਹਰਣ ਸਾਡੇ ਸਾਹਮਣੇ ਹੈ ਭਗਤ ਰਵਿਦਾਸ ਜੀ। ਪਹਿਲੋਂ ਲੋਕਾਂ ਨੇ ਬੜਾ ਕੁਝ ਕਿਹਾ, ਬ੍ਰਾਹਮਣ ਲੋਕਾਂ ਨੇ, ਊਚ ਜਾਤ ਵਾਲਿਆਂ ਨੇ ਬੜਾ ਕੁਝ ਕਿਹਾ, ਨੀਵੀਂ ਜਾਤ ਹੈ, ਨੀਵੀਂ ਬਰਾਦਰੀ ਹੈ, ਭਿੱਟੇ ਜਾਵਾਂਗੇ, ਬੜਾ ਭੱਜ ਦੌੜ ਹੋਈ। ਤੇ ਦੇਖੋ ਅੱਜ ਭਗਤ ਰਵਿਦਾਸ ਜੀ ਨੂੰ ਲੋਕ ਨਮਸਕਾਰ ਕਰਦੇ ਹਨ। ਉੱਥੇ ਥੋੜਾ ਪੁੱਛਿਆ ਜਾਂਦਾ ਤੇਰੀ ਜਾਤ ਬਰਾਦਰੀ ਕੀ ਹੈ। ਇੱਥੇ ਤਾਂ ਗੁਰੂ ਦੇ ਸਮ, ਮਹਾਰਾਜ ਜੀ ਦੇ ਸਮ ਭਗਤ ਜੀ ਵੀ ਉਸੇ ਬਰਾਬਰੀ ਤੇ ਹਨ। ਤੇ ਮਹਾਰਾਜ ਜੀ ਖੁਦ ਗੁਰੂ ਅਰਜਨ ਦੇਵ ਮਹਾਰਾਜ ਜੀ ਲਿਖ ਰਹੇ ਹਨ ਉਹਨਾਂ ਦੇ ਪ੍ਰਤੀ। ਇਹ ਸ਼ਬਦ ਵਿੱਚ ਸਾਨੂੰ ਸਾਹਮਣੇ ਆ ਜਾਂਦਾ ਸਾਡੇ, ਵਰਨ ਜਾਤ ਕੋ ਪੁੱਛੈ ਨਾਹੀ, ਬਾਛੇ ਚਰਨ ਰਵਾਰੋ। ਕਹਿੰਦੇ ਉਹਨਾਂ ਦੇ ਚਰਨਾਂ ਤੇ ਲੋਕ, ਮਹਾਰਾਜ ਜੀ ਕਹਿੰਦੇ ਗੁਰੂ ਅਰਜਨ ਦੇਵ ਜੀ ਭਾਈ ਉਹਦੇ ਚਰਨਾਂ ਨੂੰ ਬਾਂਛਦੇ ਹਨ ਲੋਕ, ਭਾਲਦੇ ਹਨ, ਢੂੰਡਦੇ ਹਨ ਕਿ ਉਹਨਾਂ ਦੇ ਚਰਨਾਂ ਤੇ ਨਮਸਕਾਰ ਕਰੀਏ। ਐਸੇ ਗੁਰਮੁਖ ਭਗਤ ਜਨਾਂ ਨੂੰ ਲੋਕ ਨਮਸਕਾਰ ਕਰਦੇ ਹਨ। ਉੱਥੇ ਜਾਤ ਹੀਣਤਾ ਹਉਮੈ ਸਭ ਕੁਛ ਧੋ ਦਿੰਦੇ ਹਨ ਮਹਾਰਾਜ। ਆਤਮਾ ਨੂੰ ਐਸੀ ਨਿਰਮਲ ਕਰਦੇ ਹਨ, ਪਵਿੱਤਰ ਆਤਮਾ ਹੋ ਜਾਂਦੀ ਉਹ। ਮਹਾਰਾਜ ਜੀ ਕਹਿੰਦੇ, ਮਹਾਰਾਜ ਜੀ ਰਹਾਉ ਦੀ ਪੰਕਤੀ ਉਚਾਰਨ ਕਰਦੇ ਹਨ ਜੀ, ਠਾਕੁਰ ਐਸੋ ਨਾਮ ਤੁਮਾਰੋ। ਮਹਾਰਾਜ ਜੀ ਕਹਿੰਦੇ ਠਾਕੁਰ, ਇਹ ਮਾਲਕ ਜੀਓ, ਹਰੀ ਜੀਓ, ਤੁਹਾਡਾ ਨਾਮ ਐਸਾ ਹੈ ਜਿਹਦੇ ਵਿੱਚ ਐਸੀ ਸ਼ਕਤੀ ਹੈ, ਐਸੀ ਬਰਕਤ ਹੈ। ਠਾਕੁਰ ਐਸੋ ਨਾਮ ਤੁਮਾਰੋ, ਸਗਲ ਸਿਸ਼ਟ ਕੋ ਧਨੀ ਕਹੀਜੈ, ਜਨ ਕੋ ਅੰਗ ਨਿਹਾਰੋ। ਧਨੀ ਕਹਿੰਦੇ ਹਨ ਮਹਾਰਾਜ ਜੀ ਮਨੁੱਖ ਨੂੰ, ਕਹਿੰਦੇ ਸਗਲ ਸਿਸ਼ਟ ਕੋ ਧਨੀ ਕਹੀਜੈ, ਜਨ ਕੋ ਅੰਗ ਨਿਹਾਰੋ। ਮਹਾਰਾਜ ਜੀ ਕਹਿੰਦੇ ਦੁਨੀਆ ਤੇ ਉਹਦੀ ਸੋਭਾ ਮਿਲਦੀ ਹੈ, ਸਗਲ ਸਿਸ਼ਟ ਕੋ ਧਨੀ। ਕਹਿੰਦੇ ਐਸੇ ਮਨੁੱਖ ਨੂੰ ਧਨੀ ਕਿਹਾ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਕਹੀਜੈ ਜਨ ਕੋ ਅੰਗ, ਮਹਾਰਾਜ ਜੀ ਕਹਿੰਦੇ ਨਿਹਾਰੋ। ਮਹਾਰਾਜ ਜੀ ਕਹਿੰਦੇ ਉਹ ਉਘੜ ਕੇ ਸਾਹਮਣੇ ਆ ਜਾਂਦਾ। ਰਹਾਉ। ਸਾਧ ਸੰਗ ਨਾਨਕ ਬੁੱਧ ਪਾਈ, ਹਰ ਕੀਰਤਨ ਆਧਾਰ।
ਤੇ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬੇਨਤੀ ਕਰਦੇ ਹਨ, ਸਾਧ ਸੰਗਤ ਨਾਨਕ ਬੁੱਧ ਪਾਈ। ਮਹਾਰਾਜ ਜੀ ਕਹਿੰਦੇ ਜਨ ਨਾਨਕ ਨੂੰ ਇਹ ਬੁੱਧ ਬਖਸ਼ਦੀ, ਸਾਧ ਸੰਗਤ ਦੀ ਕਿਰਪਾ ਕਰਕੇ ਸੰਗਤ ਦੀ ਬਖਸ਼ਿਸ਼ ਕੀਤੀ, ਗੁਰੂ ਦਾ ਸੰਗ ਬਖਸ਼ਿਆ। ਹਰ ਕੀਰਤਨ ਆਧਾਰੋ। ਮਹਾਰਾਜ ਜੀ ਕਹਿੰਦੇ ਹੁਣ ਤਾਂ ਆਧਾਰ ਜਿਹੜਾ ਨਾ ਉਹ ਉਹਦੀ ਕੀਰਤੀ ਬਣ ਗਈ, ਸਾਡਾ ਆਧਾਰ। ਮਹਾਰਾਜ ਜੀ ਕਹਿੰਦੇ ਗੁਰੂ ਨਾਨਕ ਬੁੱਧ ਪਾਈ ਹਰ ਕੀਰਤਨ ਆਧਾਰੋ। ਕਹਿੰਦੇ ਸਾਡਾ ਤਾਂ ਕੀਰਤੀ ਗਾਣਾ, ਉਹਦਾ ਭਜਨ ਗਾਣਾ, ਉਹਦਾ ਕੀਰਤਨ ਕਰਨਾ ਹੀ ਆਧਾਰ ਹੈ। ਮਹਾਰਾਜ ਜੀ ਕਹਿੰਦੇ ਸਾਡਾ ਆਸਰਾ ਹੈ, ਸਾਡੀ ਓਟ ਹੈ। ਨਾਮਦੇਉ ਤਰਲੋਚਨ ਕਬੀਰ ਦਾਸਰੋ, ਮੁਕਤ ਭਇਓ ਚਮਿਆਰੋ। ਇਹ ਮਹਾਰਾਜ ਜੀ ਗਿਣ ਕੇ ਦੱਸਦੇ ਹਨ ਅਖੀਰਲੀ ਤੁਕ ਵਿੱਚ, ਕਹਿੰਦੇ ਨਾਮਦੇਵ ਜੀਓ, ਤਰਲੋਚਨ ਜੀਓ, ਕਬੀਰ ਜੀਓ, ਮਹਾਰਾਜ ਜੀ ਕਹਿੰਦੇ ਦਾਸਰੋ, ਕਹਿੰਦੇ ਉਹਦੇ ਚਰਨਾਂ ਦੇ ਦਾਸ ਬਣ ਗਏ। ਨਾਮਦੇਵ ਜੀ ਤਰਲੋਚਨ ਜੀ ਇੱਕ ਸਮਕਾਲ ਦੇ ਭਗਤ ਹੋਏ। ਨਾਮਦੇਵ ਜੀ ਤਰਲੋਚਨ ਜੀ ਦੋਸਤ ਸਨ, ਮਿੱਤਰ ਸਨ ਆਪਸ ਦੇ ਵਿੱਚ, ਮਿੱਤਰਤੀ ਪਿਆਰ ਸੀ ਆਪਸ ਵਿੱਚ, ਗੂੜ੍ਹੀ ਮਿੱਤਰਤੀ ਸੀ। ਇੱਕ ਸਮਕਾਲ ਦੇ ਭਗਤ ਹੋਏ, ਇੱਕੋ ਸਮੇਂ ਦੇ ਭਾਵ ਭਗਤ ਹੋਏ ਨਾਮਦੇਵ ਜੀ ਤੇ ਤਰਲੋਚਨ ਜੀ। ਤੇ ਭਗਤ ਤਰਲੋਚਨ ਜੀ ਨਾਮਦੇਵ ਜੀ ਨੂੰ ਮਿਲਣ ਗਏ ਤੇ ਨਾਮਦੇਵ ਜੀ ਨੂੰ ਕਹਿੰਦੇ, ਤੇ ਨਾਮਦੇਵ ਜੀ ਦਾ ਸੁਭਾਅ ਸੀ ਉਹ ਹੱਥਾਂ ਪੈਰਾਂ ਨਾਲ ਕੰਮ ਕਰਿਆ ਕਰਦੇ ਸੀ, ਨਾਲ ਨਾਮ ਜਪਿਆ ਕਰਦੇ ਸੀ। ਤੇ ਉਹਨਾਂ ਦੇਖਿਆ ਕਿ ਸਾਰਾ ਦਿਨ ਕੱਪੜੇ ਧੋਈ ਜਾਂਦੇ ਹਨ, ਧੋਬੀ ਦਾ ਕੰਮ ਸੀ ਕੱਪੜੇ ਸੀਨ ਦਾ ਤੇ ਧੋਣ ਦਾ, ਕਿਉਂਕਿ ਛੀਮੇ ਜਾਤ ਦੇ ਵਿੱਚ ਜਨਮ ਹੋਇਆ, ਇਸ ਬਰਾਦਰੀ ਦੇ ਵਿੱਚ ਲੋਕ ਧੋਬੀ ਹੋਇਆ ਕਰਦੇ ਸੀ, ਕੱਪੜੇ ਹੱਥਾਂ ਨਾਲ ਸੀਆ ਕਰਦੇ ਸੀ ਤੇ ਧੋਣ ਦਾ ਕੰਮ ਹੁੰਦਾ ਸੀ। ਤੇ ਨਾਮਦੇਵ ਜੀ ਵੀ ਇਹੀ ਕਰਿਆ ਕਰਦੇ ਸੀ, ਕੱਪੜੇ ਸੂਈਆਂ, ਸੂਈ ਉਦੋਂ ਕੋਈ ਮਸ਼ੀਨਾਂ ਨਹੀਂ ਸੀ ਹੁੰਦੀਆਂ, ਸੂਈਆਂ ਦੇ ਨਾਲ ਲੋਕ ਕੱਪੜੇ ਤਿਆਰ ਕਰਦੇ ਸੀ, ਹੱਥ ਦੇ ਨਾਲ ਪਾਉਣ ਵਾਲੇ ਕੱਪੜੇ। ਤੇ ਉਹਨਾਂ ਨੂੰ ਰੰਗ ਵੀ ਚਾੜ੍ਹਨਾ, ਕੱਪੜਾ ਤਿਆਰ ਕਰਨਾ, ਫਿਰ ਰੰਗ ਚਾੜ੍ਹਨਾ, ਫਿਰ ਉਹਨੂੰ ਧੋ ਕੇ ਲਿਆਉਣਾ, ਧੋ ਕੇ ਸਵਾਰਨਾ। ਤੇ ਜਦੋਂ ਆਏ ਭਗਤ ਤਰਲੋਚਨ ਜੀ ਪਹੁੰਚੇ ਤੇ ਨਾਮਦੇਵ ਜੀ ਕੰਮ 'ਚ ਲੱਗੇ ਹੋਏ ਸੀ। ਤੇ ਉਹਨਾਂ ਨੇ ਸਵਾਲ ਕਰਤਾ ਨਾਮਦੇਵ ਜੀ ਨੂੰ, ਕਹਿੰਦੇ ਨਾਮਦੇਵ ਜੀ ਤੁਸੀਂ ਤਾਂ ਕੰਮ ਕਰੀ ਜਾਂਦੇ ਹੋ, ਸਾਰਾ ਦਿਨ ਧੰਦੇ 'ਚ ਕੰਮ 'ਚ ਲੱਗੇ ਰਹਿੰਦੇ ਹੋ, ਨਾਮ ਕਦੋਂ ਜਪਦੇ ਹੋ? ਨਾਮ ਤਾਂ ਤੁਸੀਂ ਜਪਦੇ ਨਹੀਂ। ਤੇ ਉਸ ਵੇਲੇ ਭਗਤ ਜੀ ਨੇ ਕਿਹਾ, ਭਗਤ ਨਾਮਦੇਵ ਜੀ ਕਹਿੰਦੇ ਭਾਈ ਹੱਥ ਪੈਰ ਕਰੇ ਕੰਮ, ਮੁਖ ਤੇ ਨਾਮ। ਕਹਿੰਦੇ ਜਿਹਬਾ ਤੋਂ ਅਸੀਂ ਨਾਮ ਜਪਦੇ ਹਾਂ, ਹੱਥਾਂ ਪੈਰਾਂ ਦੇ ਕੰਮ ਵਾਸਤੇ ਮਹਾਰਾਜ ਨੇ ਦਿੱਤੇ ਹਨ, ਵਿਹਲੇ ਬਹਿਣ ਲਈ ਥੋੜ੍ਹਾ ਦਿੱਤੇ ਹਨ ਕਿ ਹੱਥ ਪੈਰ ਨੂੰ ਯੂਜ਼ ਨਾ ਕਰੋ।
ਕਹਿੰਦੇ ਉਹਨੇ ਕਿਹਾ ਕਿ ਕੀਰਤ ਕਰੋ, ਕੀਰਤੀ ਜਿਹਬਾ ਤੋਂ ਗਾਓ, ਹੱਥਾਂ ਪੈਰਾਂ ਦਸਵਾਂ ਨਾਮ ਦੀ ਕਿਰਤ ਕਰੋ। ਇਸ ਕਰਕੇ ਹੱਥਾਂ ਪੈਰਾਂ ਨੂੰ ਅਸੀਂ ਚਲਾਉਂਦੇ ਹਾਂ, ਕੰਮ ਵੀ ਕਰਦੇ ਹਾਂ ਤੇ ਨਾਲ ਸਦਾ ਹੀ ਸਾਡੀ ਜਿਹਬਾ ਰਾਮ ਰਾਮ ਕਰਦੀ ਹੈ। ਐਸੇ ਦੇਖੋ ਭਗਤ ਭਗਤ ਨਾਮ ਜੀ ਨੂੰ ਬਹੁਤ ਵਾਰੀ ਭਗਵਾਨ ਦੇ ਪਰਮੇਸ਼ਰ ਦੇ ਦਰਸ਼ਨ ਵੀ ਹੋਏ, ਅਟਲ ਦਰਸ਼ਨ ਉਹਨਾਂ ਨੇ ਪਾਏ। ਦੇਖੋ ਉਹਨਾਂ ਦੀਆਂ ਸਾਖੀਆਂ ਵਿੱਚ, ਉਹਨਾਂ ਦੇ ਇਤਿਹਾਸ ਵਿੱਚ ਦਿਸਦਾ ਹੈ ਕਿ ਭਗਤ ਨਾਮਦੇਵ ਜੀ ਕਿੰਨੇ ਕੁ ਰਿੱਧੀਆਂ ਸਿੱਧੀਆਂ ਦੇ ਮਾਲਕ ਸੀ। ਦੇਖੋ ਫੇਰ ਦੀਆ ਨਾਮਾ ਦਿਉਰੇ ਕੋ, ਦਿਉਰਾ ਫੇਰਤਾ ਉਹਨਾਂ ਨੇ। ਦੇਖੋ ਜਿਸ ਵੇਲੇ ਪੰਡਤਾਂ ਨੇ ਬਾਹਰ ਕੱਢਤਾ, ਕਹਿੰਦੇ ਛੂਤ ਜਾਤ ਦਾ ਬਾਹਰ ਕੱਢ ਦੋ ਨਾਮਦੇਵ ਜੀ ਨੂੰ। ਹੜਤਾਲਾਂ ਤੇ ਉਸ ਵੇਲੇ ਬਾਹਰ ਧੱਕੇ ਮਾਰੇ, ਬਾਹਰ ਕੱਢਤਾ ਤੇ ਦੇਖੋ ਦਿਉਰਾ ਫਿਰ ਗਿਆ। ਦਿਉਰੇ ਦਾ ਮੂੰਹ ਉਧਰ ਨੂੰ ਹੋ ਗਿਆ ਜਿੱਧਰ ਨਾਮਦੇਵ ਜੀ ਨੇ ਚੌਂਕੜਾ ਲਾ ਕੇ ਹੜਤਾਲਾਂ ਵਜਾ ਕੇ ਕੀਰਤਨ ਭਜਨ ਕਰਨਾ ਸ਼ੁਰੂ ਕਰਤਾ। ਤੇ ਉਸ ਵੇਲੇ ਦੇਖੋ ਦਿਉਰਾ ਫਿਰ ਗਿਆ। ਦਿਉਰਾ ਅਜੇ ਵੀ ਉਸੇ ਉਧਰ ਨੂੰ ਮੁੱਖ ਹੈ, ਜਾਈਏ ਦਰਸ਼ਨ ਕਰੀਏ ਨਾ, ਉਸੇ ਤਰ੍ਹਾਂ ਹੀ ਉਹ ਕਾਇਮ ਹੈ ਉਹ ਮੰਦਰ, ਉਹ ਦਿਉਰਾ। ਤੇ ਮਹਾਰਾਜ ਜੀ ਭਗਤ ਕਬੀਰ ਭਗਤ ਨਾਮਦੇਵ ਜੀ ਬਾਰੇ ਸਤਿਗੁਰੂ ਜੀ ਗੁਰੂ ਅਰਜਨ ਦੇਵ ਜੀ ਦੱਸ ਰਹੇ ਹਨ, ਕਹਿੰਦੇ ਇਸੇ ਭਗਤ ਹੋਏ ਨਾਮਦੇਉ ਤਰਲੋਚਨ ਕਬੀਰ। ਕਹਿੰਦੇ ਸਾਰੇ ਭਗਤ ਨੀਵੀਂ ਜਾਤ ਦੇ ਸੀ। ਮਹਾਰਾਜ ਕਹਿੰਦੇ ਕਬੀਰ ਸਾਹਿਬ ਜੀ ਨੂੰ ਬੜਾ ਦੁੱਖ ਸਹਿਣਾ ਪਿਆ, ਬੜਾ ਪੰਡਤਾਂ ਨੇ ਤੰਗ ਕੀਤਾ, ਬ੍ਰਹਮ ਲੋਕਾਂ ਨੇ ਧੱਕੇ ਮਾਰੇ, ਬੜਾ ਕੁਝ ਕੀਤਾ ਕਿ ਤੁਸੀਂ ਨੀਵੀਂ ਜਾਤ ਦੇ ਹੋ। ਤੇ ਭਗਤ ਜੀ ਕਿਤੇ ਬਾਣੀ ਥੋੜਾ ਛੱਡਦੇ ਸੀ, ਉਹ ਭਜਨ ਉਹਨਾਂ ਦਾ ਐਸਾ ਸੀ ਕਬੀਰ ਸਾਹਿਬ ਜੀ ਦਾ। ਦੇਖੋ ਉਸ ਸਮੇਂ ਦੇ ਗੁਲਾਮ ਸੀ ਜਾਂ ਨਾਲੇ, ਤੇ ਗੁਲਾਮੀ ਦੇ ਵਿੱਚ ਵੀ ਉਹਨਾਂ ਨੇ ਜੰਜੀਰਾਂ ਨੂੰ ਤੋੜਿਆ। ਸਾਡੇ ਕੋਲ ਤਾਂ ਹੁਣ ਇੰਨੀ ਗੁਲਾਮੀ ਨਹੀਂ ਕਿ ਅਸੀਂ ਜੰਜੀਰਾਂ ਤੋੜੀਏ, ਨਾਮ ਜਪੀਏ। ਅਸੀਂ ਤਾਂ ਜਿੱਥੇ ਮਰਜ਼ੀ ਬਹਿ ਕੇ ਜਪ ਸਕਦੇ ਹਾਂ। ਮਹਾਰਾਜ ਨੇ ਸਾਰੇ ਬੰਧਨ ਤੋੜਤੇ ਸਾਡੇ। ਸਤਿਗੁਰੂ ਜੀ ਨੇ ਐਸੀ ਕਿਰਪਾ ਕਰਤੀ, ਸਾਡੇ ਵਾਸਤੇ ਆਜ਼ਾਦ ਸਾਰਾ ਕੁਝ ਕਰਤਾ। ਜਿਹੜਾ ਮਰਜ਼ੀ ਨਾਮ ਜਪ ਸਕਦਾ, ਜਦੋਂ ਮਰਜ਼ੀ ਜਪ ਸਕਦਾ, ਕੋਈ ਭੇਟਾ ਨਹੀਂ ਦੇਣੀ ਪੈਂਦੀ, ਕੋਈ ਔਖੀ ਘੜੀ ਤੋਂ ਸਰੀਰ ਨੂੰ ਕਸ਼ਟ ਨਹੀਂ ਦੇਣੇ ਪੈਂਦੇ। ਉਹ ਸਮਾਂ ਦੇਖੋ ਕੈਸਾ ਸੀ ਨਾਮਦੇਵ ਦਾ, ਤਰਲੋਚਨ ਜੀ ਦਾ, ਕਬੀਰ ਸਾਹਿਬ ਜੀ ਦਾ, ਜਿੱਦੇ ਸਰੀਰ ਤੇ ਵੀ ਉਹਨਾਂ ਨੇ ਕਸ਼ਟ ਸਹੇ, ਨਾਮ ਜਪਣ ਦੇ ਵੀ ਦੇਖੋ ਸਜ਼ਾ ਮਿਲਦੀ ਸੀ ਉਦੋਂ। ਉਹਨਾਂ ਨੇ ਦੇਖੋ ਫਿਰ ਵੀ ਨਾਮ ਨੂੰ, ਪਰਮੇਸ਼ਰ ਨੂੰ ਛੱਡਿਆ ਨਹੀਂ, ਸਜ਼ਾ ਵੀ ਪਾਈ ਸਰੀਰਾਂ ਤੇ, ਕਸ਼ਟ ਵੀ ਸਹਿਣੇ ਪਏ ਉਹਨਾਂ ਨੂੰ। ਤੇ ਪਰ ਉਹਨਾਂ ਨੇ ਉਸ ਵੇਲੇ ਵੀ ਦੇਖੋ ਆਜ਼ਾਦ ਜੀਵਨ ਜੀਆ। ਤੇ ਮਹਾਰਾਜ ਜੀ ਕਹਿੰਦੇ ਐਸੇ ਭਗਤ ਹੋਏ ਦਾਸਰੋ। ਮਹਾਰਾਜ ਜੀ ਕਹਿੰਦੇ ਕਬੀਰ ਦਾਸਰੋ ਮੁਕਤ ਭਇਓ ਚਮਿਆਰੋ। ਮਿਆਰੋ ਕਹਿੰਦੇ ਰਵਿਦਾਸ ਜੀ ਨੂੰ। ਕਹਿੰਦੇ ਰਵਿਦਾਸ ਜੀ ਨੇ ਸਪਸ਼ਟ ਕਿਹਾ ਉੱਚੀ ਬੋਲ ਕੇ, ਕਹਿੰਦੇ ਜੋ ਕਰਨਾ ਕਰ ਲੋ, ਅਸੀਂ ਤਾਂ ਚਮਿਆਰ ਆ।
ਅਸੀਂ ਤਾਂ ਉੱਚੀ ਕੂਕ ਕੇ ਕਹਿੰਦੇ ਹਾਂ ਅਸੀਂ ਚਮਿਆਰ ਹਾਂ, ਜੋ ਮਰਜ਼ੀ ਕਰ ਲਓ ਬ੍ਰਾਹਮਣੋ, ਤੁਸੀਂ ਜੋ ਕਰਨਾ ਕਰ ਲਓ, ਅਸੀਂ ਹੈ ਵੀ ਚਮਿਆਰ ਹਾਂ, ਪਰ ਅਸੀਂ ਨਾਮ ਵੀ ਜਪਣਾ ਨਹੀਂ ਛੱਡਦੇ, ਰਾਮ ਰਾਮ ਕਰਨਾ ਵੀ ਨਹੀਂ ਛੱਡਦੇ। ਉਹਨਾਂ ਛੱਡਿਆ ਨਹੀਂ। ਬ੍ਰਾਹਮਣ ਲੋਕਾਂ ਨੇ ਬੜਾ ਕੁਝ ਕੀਤਾ ਤੇ ਰਵਿਦਾਸ ਨੇ ਕਿਤੇ ਛੱਡਤਾ? ਉਹਨਾਂ ਨੇ ਆਪ ਬਾਣੀ ਵਿੱਚ ਕਿਹਾ ਆਪਣੇ ਆਪ ਨੂੰ, ਉਹਨਾਂ ਨੇ ਲੁਕਾਈ ਥੋੜਾ ਆਪਣੀ ਜਾਤ ਬਰਾਦਰੀ ਸਾਡੇ ਵਾਂਗੂ। ਆਪਾਂ ਤੇ ਲੁਕਾ ਲੈਂਦੇ ਆ ਆਪਣੀ ਜਾਤ ਬਰਾਦਰੀ। ਉਹਨਾਂ ਨੇ ਕੂਕ ਕੇ ਕਿਹਾ ਲੋਕਾਂ ਨੂੰ, ਕਹਿੰਦੇ ਅਸੀਂ ਜੋ ਮਰਜ਼ੀ ਹੈ, ਅਸੀਂ ਜਾਤ ਵੀ ਨਹੀਂ ਲੁਕਾਉਂਦੇ, ਆਪਣੀ ਬਰਾਦਰੀ ਵੀ ਨਹੀਂ ਲੁਕਾਉਂਦੇ, ਪਰ ਸਾਡਾ ਪਰਮੇਸ਼ਰ ਨਾਲ ਰਿਸ਼ਤਾ ਹੈ, ਤੁਸੀਂ ਤੋੜ ਨਹੀਂ ਸਕਦੇ, ਰਾਮ ਨਾਲ ਸਾਨੂੰ ਅਲੱਗ ਨਹੀਂ ਕਰ ਸਕਦੇ। ਇਹ ਸਰੀਰ ਦੇ ਜਾਤਾਂ ਲੋਕਾਂ ਨੇ ਬਣਾਈਆਂ। ਭਗਤ ਜੀ ਕਹਿੰਦੇ ਉਹ ਪ੍ਰਮਾਤਮਾ ਦੀ ਕੋਈ ਜਾਤ ਥੋੜਾ, ਉਹ ਅਕਾਲ ਪੁਰਖ ਦੀ ਜਾਤ ਨਹੀਂ, ਕੋਈ ਬਰਾਦਰੀ ਨਹੀਂ, ਉਹ ਤਾਂ ਧਰਮ ਤੋਂ ਜਿਹੜਾ ਧਰਮ ਦੇ ਅਧੀਨ ਚੱਲਦਾ ਉਹ ਧਰਮੀ ਹੈ ਬੰਦਾ, ਤੇ ਉਹਦੀ ਕੋਈ ਜਾਤ ਬਰਾਦਰੀ ਨਹੀਂ ਹੁੰਦੀ। ਭਗਤ ਜੀ ਕਹਿੰਦੇ ਇਸ ਕਰਕੇ ਅਸੀਂ ਚਮਿਆਰ ਹਾਂ, ਕਹਿੰਦੇ ਜੋ ਮਰਜ਼ੀ ਕਰਨਾ ਕਰ ਲਓ। ਤੇ ਉਹਨਾਂ ਨੇ ਬਾਣੀ ਦੇ ਵਿੱਚ ਹਰ ਸ਼ਬਦ ਦੇ ਐਂਡ ਤੇ ਇਹ ਲਫ਼ਜ਼ ਲਿਖਿਆ ਹੋਇਆ ਭਗਤ ਜੀ ਨੇ, ਨਾਮਦੇਉ ਤਰਲੋਚਨ ਕਬੀਰ ਦਾਸਰੋ ਮੁਕਤ ਭਇਓ ਚਮਿਆਰੋ। ਇੱਥੇ ਸ਼ਬਦ ਦੀ ਸਮਾਪਤੀ ਹੁੰਦੀ, ਅਗਲਾ ਸ਼ਬਦ ਆਰੰਭ ਹੁੰਦਾ। ਗੁਜਰੀ ਮਹੱਲਾ ਪੰਜਵਾਂ। ਹੈ ਨਾਹੀ ਕੋ ਬੂਝਨ ਹਾਰੋ ਜਾਣੇ ਕਵਨ ਭੱਤਾ। ਮਹਾਰਾਜ ਜੀ ਕਹਿੰਦੇ ਭਾਈ ਇਹ ਸ਼ਬਦ ਦੀ ਰਮਤਾ ਕਰਦੇ ਹਨ, ਹੈ ਨਾਹੀ ਕੋ ਬੂਝਨ ਹਾਰੋ ਜਾਣੇ ਕਵਨ ਭੱਤਾ। ਮਹਾਰਾਜ ਜੀ ਕਹਿੰਦੇ ਉਹਨੂੰ ਜਿੰਨਾ ਮਰਜ਼ੀ ਗਾ ਲਈਏ, ਪਰ ਮਹਾਰਾਜ ਜੀ ਕਹਿੰਦੇ ਉਹਨੂੰ ਉਹਦੇ ਗੁਣਾਂ ਦੀ, ਉਹਦੇ ਸਰੂਪ ਨੂੰ ਨਹੀਂ ਬੁੱਝ ਸਕਦੇ, ਉਹ ਮਾਲਕ ਦਾ ਅੰਤ ਨਹੀਂ ਪਾ ਸਕਦੇ। ਹੈ ਨਾਹੀ ਕੋ ਬੂਝਨ ਹਾਰੋ। ਕੋਈ ਕਹਿੰਦੇ ਸ੍ਰਿਸ਼ਟੀ ਵਿੱਚ ਐਸਾ ਨਹੀਂ ਹੈ ਕਿ ਉਹਦੇ ਸਰੂਪਾਂ ਨੂੰ ਬੁੱਝ ਲਵੇ, ਉਹ ਕਿਵੇਂ ਦਾ ਮਾਲਕ, ਕਿੰਨਾ ਉਹਦਾ ਮਾਲਕ ਦਾ ਸਰੂਪ ਹੈ, ਕਿਸ ਤਰ੍ਹਾਂ ਦਾ ਹੈ। ਉਹਨੂੰ ਜਪ ਕੇ ਅਸੀਂ ਗਤ ਤਾਂ ਪਾ ਸਕਦੇ ਹਾਂ, ਉਹਦੇ ਗੁਣਾਂ ਨੂੰ ਵਰਣਨ ਕਰ ਸਕਦੇ ਹਾਂ, ਉਹਨਾਂ ਗੁਣਾਂ ਦੀ ਗਿਣਤੀ ਨਹੀਂ ਕਰ ਸਕਦੇ। ਜਾਣੇ ਕਵਨ ਪੱਤਾ ਕਿਵੇਂ ਦਾ ਹੈ, ਮਹਾਰਾਜ ਜੀ ਕਹਿੰਦੇ ਉਹ ਕੋਈ ਜਾਣ ਨਹੀਂ ਪਾਇਆ। ਸ਼ਿਵ ਬਰੰਚ ਅਰ ਸਗਲ ਮੋਨ ਜਨ ਕਾਹੇ ਨਾ ਸਕੇ ਗੱਤਾ। ਸ਼ਿਵ ਜੀ ਬਾਰੇ ਕਹਿਤਾ ਮਹਾਰਾਜ ਨੇ, ਕਹਿੰਦੇ ਸ਼ਿਵ ਜੀ ਬਰੰਚ ਤੋਂ ਬ੍ਰਹਮਾ, ਸ਼ਿਵ ਬਰੰਚ ਅਰ ਸਗਲ ਮੋਨ ਜਨ, ਕਹਿੰਦੇ ਸ਼ਿਵ ਜੀ ਜਨ ਬਰੰਚ ਬ੍ਰਹਮਾ ਅਰ ਸਗਲ ਮੋਨ ਧਾਰੀ, ਜਿਹੜੇ ਸਾਧੂ ਹਨ ਕਹਿੰਦੇ ਜੋਗੀ, ਕਹਿੰਦੇ ਉਹ ਵੀ ਨਹੀਂ ਜਾਣ ਪਾਏ। ਜਨ ਗਹਿ ਨਾ ਸਕੇ ਗੱਤਾ, ਉਹਦੀ ਗੱਤ ਦਾ ਅੰਤ ਨਹੀਂ ਪਾ ਸਕੇ। ਐਸੇ ਐਸੇ ਦੇਖੋ ਭਗਤ ਜਨ ਜਿਹੜੇ ਸ਼ਿਵ ਜੀ ਵਰਗੇ, ਮਹਾਰਾਜ ਜੀ ਕਹਿੰਦੇ ਬ੍ਰਹਮਾ ਵਰਗੇ ਵੀ ਉਹਦੇ ਅੰਤ ਨੂੰ ਨਹੀਂ ਪਾ ਸਕੇ ਕਿ ਉਹ ਬੇਅੰਤ ਹੈ ਪਰਮਾਤਮਾ। ਪ੍ਰਭ ਕੀ ਅਗਮ ਅਗਾਧ ਕਥਾ।
ਤੇ ਮਹਾਰਾਜ ਜੀ ਇਹ ਰਹਾਉ ਦੀ ਪੰਕਤੀ 'ਚ ਫਿਰ ਕਹਿ ਰਹੇ ਹਨ, ਕਹਿੰਦੇ ਪ੍ਰਭੂ ਦੀ ਭਾਈ ਅਗਮ ਅਗਾਧ ਕਥਾ ਹੈ। ਮਹਾਰਾਜ ਜੀ ਕਹਿੰਦੇ ਅਗਮ ਤੋਂ ਭਾਵ ਹੁੰਦਾ ਗਹਿਰੀ ਡੂੰਘੀ, ਅਗਾਧ ਤੋਂ ਭਾਵ ਉੱਚੀ। ਮਹਾਰਾਜ ਜੀ ਕਹਿੰਦੇ ਉਹਦੀ ਕਥ ਕਥਾ ਅਗਮ ਵੀ ਹੈ, ਉੱਚੀ ਵੀ ਹੈ। ਜੇ ਕੋਈ ਕਹੇ ਕਿ ਮੈਂ ਉਹਦਾ ਅੰਤ ਪਾ ਲਵਾਂ, ਨਹੀਂ, ਉਹਦੀ ਵਿਚਾਰ ਅਸੀਂ ਕਰ ਸਕਦੇ ਹਾਂ, ਉਹਦਾ ਅੰਤ ਨਹੀਂ ਪਾ ਸਕਦੇ। ਉਹ ਨਹੀਂ ਕਹਿ ਸਕਦੇ ਕਿ ਇਹ ਵਿਚਾਰ ਉਹਦੀ ਪੂਰੀ ਹੈ। ਜੇ ਅਸੀਂ ਗਾਉਂਦੇ ਹਾਂ, ਕੋਈ ਵੀ ਕਥਾਵਾਚਕ ਗਾਉਂਦਾ, ਕੋਈ ਗਿਆਨੀ ਗਾਉਂਦਾ, ਕੋਈ ਸੂਝਵਾਨ ਉਹਨੂੰ ਗਾ ਕੇ ਉਹਦੀ ਕਥਾ ਕਰਦਾ, ਉਹਦਾ ਉਹ ਅੰਤ ਨਹੀਂ ਹੈ ਕਿ ਉਹ ਬਾਣੀ ਦੀ ਕਥਾ ਦਾ ਅੰਤ ਹੈ। ਇਹ ਬਾਣੀ ਦਾ ਕੋਈ ਸ਼ਬਦ ਦਾ ਕੋਈ ਅੰਤ ਨਹੀਂ, ਉਹ ਮਾਲਕ ਦੇ ਗੁਣਾਂ ਦਾ ਕੋਈ ਅੰਤ ਨਹੀਂ, ਇਹਦੀ ਕਥਾ ਦਾ ਕੋਈ ਸਿਰਾ ਨਹੀਂ ਮਾਲਕ ਦੀ ਦਾ, ਬਾਣੀ ਦੇ ਗੁਣਾਂ ਦਾ ਕੋਈ ਸਿਰਾ ਨਹੀਂ ਹੈ। ਮਹਾਰਾਜ ਜੀ ਨੇ ਖੁਦ ਕਹਿਤਾ, ਪੰਜਵੇਂ ਪਾਤਸ਼ਾਹ ਨੇ, ਕਹਿੰਦੇ ਭਾਈ ਪ੍ਰਭ ਕੀ ਅਗਮ ਅਗਾਧ ਕਥਾ ਸੁਣੀਏ ਅਵਰ ਅਵਰ ਬਿਧ ਬੁਝੀਐ ਬਕਨ ਕਥਨ ਰਹਤਾ। ਮਹਾਰਾਜ ਜੀ ਕਹਿੰਦੇ ਸੁਣੀਏ ਤੇ ਮਹਾਰਾਜ ਜੀ ਕਹਿੰਦੇ ਅਵਰ ਅਵਰ ਬਿਧ ਬੁੱਝੀਐ, ਕਹਿੰਦੀ ਉਹਦੀ ਵਿਧ ਨੂੰ ਜਾਣਨ ਦੀ ਕੋਸ਼ਿਸ਼ ਕਰੀਏ। ਬਕਨ ਕਥਨ ਤੇ ਰਹਤਾ, ਕਹਿੰਦੇ ਜੀਭਾਂ ਰਾਹੀਂ ਬੋਲ ਕੇ ਬਕਨ ਤੇ ਅਤੇ ਕਥਨ ਕਰਨ ਤੋਂ ਖਤਮ ਨਹੀਂ ਹੁੰਦਾ, ਉਹਦੇ ਗੁਣਾਂ ਦਾ ਅੰਤ ਨਹੀਂ ਹੈ। ਰਹਾਉ ਆਪੇ ਭਗਤਾ ਆਪ ਸੁਆਮੀ ਆਪਣ ਸੰਗ ਰਹਤਾ। ਮਹਾਰਾਜ ਜੀ ਕਹਿੰਦੇ ਆਪ ਹੀ ਉਹ ਭਗਤਾ ਹੈ, ਭਗਤੀ ਜੇ ਕਰਦਾ ਉਹ ਆਪ ਹੀ ਭਗਤ ਬਣਦਾ, ਆਪ ਭਗਤੀ ਭਗਤ ਦੇ ਰੂਪ ਵਿੱਚ ਪ੍ਰਗਟ ਹੁੰਦਾ। ਆਪੇ ਭਗਤਾ ਆਪ ਸੁਆਮੀ, ਤੇ ਆਪ ਹੀ ਦੂਜੇ ਪਾਸੇ ਖੜਦਾ ਸੁਆਮੀ ਬਣ ਕੇ, ਆਪ ਹੀ ਭਗਤ ਵਾਲੇ ਪਾਸੇ ਖੜਿਆ, ਆਪ ਹੀ ਉਹ ਸੁਆਮੀ ਬਣ ਕੇ ਠਾਕੁਰ ਬਣ ਕੇ ਦੂਜੇ ਪਾਸੇ ਖੜਿਆ। ਜਿਵੇਂ ਮਹਾਰਾਜ ਜੀ ਕਹਿੰਦੇ ਨੇ ਆਪੇ ਗੁਰ ਚੇਲਾ ਹੈ, ਆਪੇ ਆਪ ਹੀ ਗੁਰੂ ਹੈ, ਆਪ ਹੀ ਚੇਲਾ ਹੈ। ਤੇ ਮਹਾਰਾਜ ਜੀ ਕਹਿੰਦੇ ਉਹਦੀ ਪਾਵਰ ਦੋਵੇਂ ਪਾਸੇ ਹੈ। ਆਪਣ ਸੰਗ ਰਤਾ, ਕਹਿੰਦੇ ਆਪਣ ਸੰਗ ਮਿਲਾ ਕੇ ਉਹ ਗੁਰਮੁਖ ਨੂੰ ਭਗਤ ਨੂੰ ਰਤ ਲੈਂਦਾ ਹੈ। ਰਤਾ ਤੋਂ ਭਾਵ ਆਪਣਾ ਰੰਗ, ਭਗਤੀ ਦਾ ਰੰਗ ਚਾੜ ਦਿੰਦਾ ਹੈ। ਨਾਨਕ ਕੋ ਪ੍ਰਭ ਪੂਰ ਰਹਿਓ ਹੈ, ਪੇਖਿਓ ਜਤਰ ਕੱਤਾ। ਤੇ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਫਿਰ ਬੇਨਤੀ ਕਰਦੇ, ਨਾਨਕ ਕੋ ਪ੍ਰਭ ਪੂਰ ਰਹਿਓ ਹੈ। ਮਹਾਰਾਜ ਜੀ ਕਹਿੰਦੇ ਨਾਨਕ ਨੂੰ ਮਹਾਰਾਜ ਜੀ ਕਹਿੰਦੇ ਪ੍ਰਭੂ ਪੂਰਨ ਪ੍ਰਮਾਤਮਾ ਮਿਲ ਗਿਆ। ਪੇਖਿਓ ਜਤਰ ਤੱਤਾ। ਮਹਾਰਾਜ ਜੀ ਕਹਿੰਦੇ ਜਿੱਧਰ ਵੀ ਦੇਖਦਾ ਵਾਂ, ਜਿੱਧਰ ਵੀ ਤੱਕਦਾ ਵਾਂ, ਤੂੰ ਹੀ ਤੂੰ ਨਜ਼ਰ ਆਉਂਦਾ। ਮਹਾਰਾਜ ਜੀ ਕਹਿੰਦੇ ਉਧਰ ਹੀ ਉਹਦਾ ਸਰੂਪ ਹੈ, ਕਹਿੰਦੇ ਉਧਰ ਹੀ ਉਹ ਪਰਮਾਤਮਾ ਨਜ਼ਰ ਆਉਂਦਾ। ਨਾਨਕ ਕੋ ਪ੍ਰਭ ਪੂਰ ਰਹਿਓ ਹੈ, ਕਹਿੰਦੇ ਭਲੀ ਪੂਰਨ ਪ੍ਰਮਾਤਮਾ ਹੈ, ਉਹ ਮਿਲ ਗਿਆ। ਮਹਾਰਾਜ ਜੀ ਕਹਿੰਦੇ ਨਾਨਕ ਨੂੰ ਪ੍ਰਭੂ ਭਲੀ ਪੂਰਨ ਮਿਲ ਗਿਆ ਹੈ। ਪੇਖਿਓ ਜਤਰ ਕੱਤਾ, ਕਹਿੰਦੇ ਕਿ ਜਿੱਧਰ ਵੀ ਨਿਗਾਹ ਜਾਂਦੀ ਹੈ, ਜਿੱਧਰ ਹੀ ਤੱਕਦਾ, ਮਹਾਰਾਜ ਜੀ ਕਹਿੰਦੇ ਉਧਰ ਹੀ ਉਹ ਨਜ਼ਰ ਆਉਂਦਾ ਹੈ, ਉਧਰ ਹੀ ਉਹ ਪ੍ਰਾਪਤ ਹੁੰਦਾ। ਇਹ ਭਾਈ ਸ਼ਬਦ ਦੀ ਵਿਚਾਰ ਹੈ। ਇੱਥੇ ਦੋ ਸ਼ਬਦ ਦੋ ਬੰਦਾਂ ਵਾਲੇ ਸੰਪੂਰਨ ਹੁੰਦੇ ਹਨ। ਸਤਿਗੁਰੂ ਜੀ ਕਿਰਪਾ ਕਰਨ ਭਾਈ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨ। ਬਾਣੀ ਵਿਚਾਰਦੇ ਜੀ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।